ਇਲੈਕਸ਼ਨ ਦਾ ਨਤੀਜਾ ਆ ਚੁੱਕਿਆ ਹੈ ਤੇ ਮੇਰੇ ਨਾਲ ਅਕਾਲੀ ਦਲ ਵਾਰਸ ਪੰਜਾਬ ਦੇ ਦੇ ਮੁੱਖ ਬੁਲਾਰੇ ਭਾਈ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਤੇ ਬਾਕੀ ਹੋਰ ਸਿੰਘ ਹੈਗੇ ਨੇ। ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜਿਸ ਤਰੀਕੇ ਦੇ ਨਾਲ ਆਸ ਤੇ ਉਮੀਦ ਸੀ, ਸਮੁੱਚਾ ਪੰਥ, ਸਮੁੱਚਾ ਜਗਤ, ਸ- ਦੁਨੀਆ ਭਰ ਦੇ ਵਿੱਚ ਬੈਠੇ ਹੋਏ ਪੰਜਾਬੀ ਅਤੇ ਸਿੱਖ ਇੱਧਰ ਨੂੰ ਨਿਗਾਹਾਂ ਟਿਕਾ ਕੇ ਬੈਠੇ ਹੋਏ ਸੀ, ਪਰ ਕੀ ਕਾਰਨ ਰਿਹਾ, ਜਿਸ ਤਰੀਕੇ ਦਾ ਰਿਜ਼ਲਟ ਹੈਗਾ ਉਹਦੇ ਬਾਰੇ ਇਹਨਾਂ ਦਾ ਕੀ ਕਹਿਣਾ ਆ। ਉਸ ਤੋਂ ਪਹਿਲਾਂ ਸਵਾਗਤ ਕਰ ਲੈਂ। ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਆ ਆਪ ਜੀ ਨੂੰ sastewala ਸਾਹਿਬ, ਬੜੀ ਕੁਰਬਾਨੀ ਹੈ ਤੁਹਾਡੀ।
ਕਿਸ ਤਰੀਕੇ ਨਾਲ ਦੇਖ ਰਹੇ ਹੋ ਜੀ ਇਸ ਰਿਜ਼ਲਟ ਨੂੰ?
ਤੁਸੀਂ ਸਾਰੇ ਇਲੈਕਸ਼ਨ ਦੇ ਵਿੱਚ ਪੰਥ ਤੇ ਪੰਜਾਬ ਨੂੰ ਮੁੱਖ ਰੱਖ ਕੇ, ਤੇ ਜਿਹੜਾ ਤੁਹਾਡਾ ਟੀਵੀ ਹੈ ਪੰਥ ਤੇ ਪੰਜਾਬ ਨੂੰ ਬਚਾਉਣ ਦੀ ਗੱਲ ਕਰਦਾ, ਬੜੀ ਮਿਹਨਤ ਕੀਤੀ ਹੈ। ਅੱਜ ਨਤੀਜੇ ਆਏ ਹੈ
ਜੀ।
ਤੇ ਤਰਨਤਾਰਨ ਸਾਹਿਬ ਦੀ ਜਿਹੜੀ jimni chon ਸੀ, ਜਿਸ ਨੇ ਦੀ ਜਿੱਤ ਹਾਰ ਨਾਲ ਮੁੱਖ ਮੰਤਰੀ ਦੀ ਕੋਈ ਸੀਟ ਨਹੀਂ ਸੀ ਬਦਲਣੀ, ਉਹੀ ਰਹਿਣਾ।
ਹੂੰ
ਕਿ ਇਹ ਤੋਂ ਪਹਿਲਾਂ ਤਿੰਨ ਸਾਲ ਸੋਹਲ ਸਾਹਿਬ ਇੱਥੇ ਰਹੇ ਆ
ਜੀ।
ਤੇ ਉਹਨਾਂ ਦੀ ਮੌਤ ਹੋ ਗਈ ਹੈ, ਜੋ ਮਾੜੀ ਗੱਲ ਨਹੀਂ ਹੋਣੀ ਚਾਹੀਦੀ ਕਿਸੇ ਦੀ।
ਹੂੰ
ਪਰ ਅਸੀਂ ਤਾਂ ਪਹਿਲਾਂ ਹੀ ਦੱਸਤਾ ਸੀ ਵੀ ਜੇ ਸੋਹਲ ਸਾਹਿਬ ਇੱਥੇ ਰਹਿ ਕੇ ਤਿੰਨ ਸਾਲ bhagwant mann ਨਾ ਪੰਥ ਦੀ ਗੱਲ ਕਰ ਸਕਿਆ, ਨਾ ਪੰਜਾਬ ਦੀ ਗੱਲ ਕਰ ਸਕਿਆ, ਨਾ ਇੰਡਸਟਰੀ ਦੀ ਗੱਲ ਕਰ ਸਕਿਆ, ਨਾ ਨੌਜਵਾਨਾਂ ਨੂੰ ਨਸ਼ੇ ਤੋਂ ਰੋਕ ਸਕਿਆ, ਸਗੋਂ ਨਸ਼ੇ ਦਾ ਸੌਦਾਗਰ ਹੀ ਚੋਣ ਦੇ ਵਿੱਚ ਆ ਠੱਲ ਦਿੱਤਾ।
ਹੂੰ
ਉਹਨਾਂ ਨੇ ਵੀ ਹਿੱਕ ਦੀ ਜ਼ੋਰ ਵਿਖਾਈ ਆ ਵੀ ਅਸੀਂ ਜੋ ਮਰਜ਼ੀ ਕਰੀਏ ਉਹ ਹੋ ਸਕਦਾ।
ਹੂੰ
ਇਹ ਤਾਂ ਸੀ ਕਿ ਲੋਕਾਂ ਦੇ ਉੱਤੇ ਦਬਾਅ ਸੀਗੇ ਵੀ ਤੁਹਾਡੇ ਤੇ ਪਰਚੇ ਹੋ ਜਾਣਗੇ, ਪੈਸੇ ਦੀ ਦੁਰਵਰਤੋਂ ਕਰਤੀ, ਕਿਸੇ ਐਸ ਐਸ ਪੀ ਨੂੰ ਕਹਿ ਤਾ, ਕਿਸੇ ਡਿਪਟੀ ਕਮਿਸ਼ਨਰ ਨੂੰ ਕਹਿ ਤਾ, ਕਿਸੇ ਐਮ ਐਲ ਏ ਨੂੰ ਲਾਲਚ ਦਿੱਤਾ, ਕਿਸੇ ਨੂੰ ਕੁਛ ਕਰਕੇ, ਕਹਿਣ ਤੋਂ ਬਾਅਦ ਸਰਕਾਰੀ ਮਸ਼ੀਨਰੀ ਦੀ ਪੂਰੀ ਦੁਰਵਰਤੋਂ ਕਰਕੇ ਜਿਹੜੇ ਅੱਜ ਉਹ ਚੋਣ ਜਿੱਤੇ ਆ, ਉਹਨਾਂ ਨੂੰ ਮੁਬਾਰਕ ਹੋਵੇ।
ਹੂੰ ਹੂੰ ਹੂੰ
ਪਰ ਅਸੀਂ ਆਪਣਾ ਪੱਖ ਰੱਖਿਆ ਸੀ ਵੀ ਇੱਕ ਪਾਸੇ ਦਿੱਲੀ ਹੈ ਤੇ ਦਿੱਲੀ ਦੇ ਯਾਰ ਹੈ।
ਹੂੰ ਹੂੰ
ਅਸੀਂ ਇਹ ਵੀ ਕਿਹਾ ਸੀ, ਹੁਣ ਵੀ ਕਹਿੰਦੇ ਆ, bhagwant mann ਵੀ ਦਿੱਲੀ ਦਾ ਯਾਰ ਹੈ, ਪ੍ਰਕਾਸ਼ ਸਿੰਘ ਬਾਦਲ ਵੀ ਦਿੱਲੀ ਦਾ ਯਾਰ ਹੈ ਤੇ ਬੀਜੇਪੀ ਵੀ ਦਿੱਲੀ ਦੀ ਯਾਰ ਹੈ
ਹੂੰ ਹੂੰ ਹੂੰ
ਤੇ ਜਿਹੜੇ ਸਾਰੇ ਕਾਂਗਰਸ ਉਹ ਵੀ ਦਿੱਲੀ ਦੀ ਯਾਰ ਹੈ।
ਹੂੰ
ਇਹਨਾਂ ਸਾਰਿਆਂ ਦੀ ਜੜ ਦਿੱਲੀ ਹੈ।
ਹੂੰ
ਇਹ ਪਾਰਟੀਆਂ ਦੇ ਆਗੂਆਂ ਦੇ ਚਿਹਰੇ ਲੱਗਦੇ ਕਿ ਲਹਿਦਾ।
ਜੀ।
ਜੇ ਕਾਂਗਰਸ ਜਿੱਤਦੀ ਹੈ, ਉਹ ਵੀ ਦਿੱਲੀ ਜਿੱਤਦੀ ਹੈ।
ਹੂੰ
ਜੇ ਬਾਦਲ ਜਿੱਤਦਾ, ਉਹ ਵੀ ਦਿੱਲੀ ਜਿੱਤਦੀ ਹੈ।
ਹੂੰ
ਜੇ ਭਾਜਪਾ, ਉਹ ਵੀ ਦਿੱਲੀ ਜਿੱਤਦੀ ਹੈ। ਜੇ ਕੇਜਰੀਵਾਲ ਦਿੱਲੀ ਤੋਂ ਆ ਨਾ ਟਿਕਟ ਆਈ, ਦਿੱਲੀ ਜਿੱਤਦੀ ਹੈ।
ਹੂੰ ਹੂੰ ਦਿੱਲੀ ਜਿੱਤ ਗਈ, ਪੰਜਾਬ ਹਾਰ ਗਿਆ ਜੀ।
ਦਿੱਲੀ ਦਿੱਲੀ ਜਿੱਤਦੀ ਹੈ। ਹੈਂ ਅਸੀਂ ਅੱਜ ਇਹੀ ਕਹਿੰਦੇ ਹਾਂ ਕਿ ਦਿੱਲੀ ਜਿੱਤ ਗਈ ਹੈ,
ਹੂੰ
ਪੰਥ ਤੇ ਪੰਜਾਬ ਹਾਰ ਗਿਆ।
ਹੂੰ
ਸੱਚੀ ਗੱਲ ਤਾਂ ਇਹ ਹੈ,
ਹੂੰ
ਉਹ ਜੋ ਮਰਜ਼ੀ ਕਰ ਲਓ, ਜੋ ਮਰਜ਼ੀ ਕਰ ਲਓ, ਇੱਕ ਵੀ ਤਬਦੀਲੀ ਆ ਜੇ ਇਸ ਚੋਣ ਨਾਲ ਤੇ ਤੁਸੀਂ ਮੈਨੂੰ ਫੜ ਲਿਆ ਜੀ।
ਹੂੰ ਹੂੰ ਠੀਕ ਹੈ।
ਇੱਕ ਵੀ ਤਬਦੀਲੀ ਆ ਜੇ।
ਹੂੰ
ਦੂਜੇ ਪਾਸੇ ਬਾਦਲ ਦੇ ਨਾਲ ਯਾਰੀ ਸੀ ਬੀਜੇਪੀ ਦੀ, ਤੁਸੀਂ ਕਹੋਗੇ ਲਹਿਦਾ ਲਹਿਦਾ।
ਹੂੰ ਬਿਲਕੁਲ।
ਹਰਿਆਣੇ 'ਚ ਚੋਣ ਹੋਈ ਹੈ, ਹੋਈ ਸੀ ਨਾ, ਤੇ ਲਹਿਦਾ ਲਹਿਦਾ ਲੜੇ, ਤੇ ਜਦੋਂ ਖੱਟੜ ਨੂੰ ਬਣਾਉਣਾ ਸੀ ਉਹ ਹਮਾਇਤ ਦੇ ਗਿਆ।
ਹੂੰ ਹੋਈ ਸੀ। ਹੂੰ ਅੱਛਾ।
ਠੀਕ ਹੈ ਕਿ ਚੌਟਾਲੇ ਨਾਲ ਇਹਨਾਂ ਦੀ ਯਾਰੀ ਸੀ, ਉਹ ਕਰਕੇ ਚੌਟਾਲੇ ਦੁਸ਼ੰਤ ਉਹਨਾਂ ਦੀ ਵੋਟਾਂ ਪਵਾ ਕੇ ਖੱਟੜ ਦੀ ਮਦਦ ਕਰਕੇ ਚੀਫ ਮਿਨਿਸਟਰ ਬਣਾ ਗਿਆ ਤੇ ਸਿੱਖ ਕਿਸਾਨਾਂ ਨੂੰ ਬੀਜੇਪੀ ਤੋਂ ਕਟਾ ਗਿਆ ਤਰੀਕੇ ਦੇ ਨਾਲ, ਕਿਉਂ ਖੱਟੜ ਨੇ ਵੰਡ ਨਹੀਂ ਨਾ ਦਿੱਤੇ।
ਹੂੰ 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 ਬਿਲਕੁਲ।
ਉਸ ਤੋਂ ਬਾਅਦ ਕੀ ਹੋਇਆ ਵੀ ਇਹ ਇਹ ਤਾਂ ਚਲੋ ਉਹਨੇ ਖੱਟੜ ਦੀ ਮਦਦ ਕਰਤੀ।
ਹੂੰ
ਜਦੋਂ ਐਮਪੀ ਤੋਂ ਬਾਅਦ ਰਾਸ਼ਟਰਪਤੀ ਦੀ ਚੋਣ ਆਉਣੀ ਸੀ ਪ੍ਰੈਜ਼ੀਡੈਂਟ ਦੀ, ਉਦੋਂ ਵੀ ਸੁਖਬੀਰ ਤੇ ਹਰਸਿਮਰਤ ਦੋਨੇ ਉਹਨਾਂ ਨੂੰ ਵੋਟਾਂ ਪਾ ਕੇ ਬੀਜੇਪੀ ਨੂੰ।
ਹੂੰ ਹੂੰ
ਹੁਣ ਬੀਜੇਪੀ ਨੇ ਬਿਨ ਬੋਲਿਆ ਸਾਇਲੈਂਟ, ਜਿਹੜੀ ਅੰਦਰਲੀ ਬੀਜੇਪੀ ਹੈ, ਹੁਣ ਅੰਦਰਲੀ ਬੀਜੇਪੀ ਨੇ ਵੋਟ ਜਿਹੜੀ ਸੀ ਕਨਵਰਟ ਕਿੱਧਰ ਕਰਤੀ?
ਹੂੰ
ਇੱਧਰ ਕਰਤੀ, ਬਾਦਲ ਨੂੰ ਪਾਤੀ।
ਅੱਛਾ।
ਤੇ ਕਾਂਗਰਸ ਨੇ ਜਿਹੜੀ ਵੋਟ ਸੀ ਉਹ ਪਾਤੀ ਹੈ, ਕਿਹਨੂੰ ਪਾਤੀ ਹੈ? ਉਹ ਪਾਤੀ ਜਿਹੜੀ ਅਸਲ ਅੰਦਰਲੀ ਹੈ, ਉਹ ਪਾਤੀ ਆਪ ਨੂੰ। ਕਿਉਂ? ਕਿਉਂਕਿ ਇੰਡੀਆ ਗੱਠਜੋੜ ਹੈ ਨਾ, ਇੰਡੀਆ ਗੱਠਜੋੜ ਦੇ ਵਿੱਚ ਪਿਛਲੀ ਚੋਣ ਤੇ ਹਜੇ ਟੁੱਟਿਆ ਤਾਂ ਨਹੀਂ ਉਹ।
ਹੂੰ ਹੂੰ
ਤੇ ਜਦੋਂ ਸਿੱਧਾ ਹੀ ਗੱਠਜੋੜ ਅਸੀਂ ਇਕੱਠੇ ਚੱਲਣਾ ਹੈ, ਹੈਂ ਕੁਝ ਪਾਰਟੀਆਂ ਸਾਇਲੈਂਟ ਗੇਮ ਖੇਡਦੀਆਂ, ਪੋਲਿਟਿਕਸ ਜੋ ਹੋਈ ਇੱਥੇ, ਪੋਲਿਟਿਕਸ ਹੋ ਗਈ ਹੈ ਇੱਥੇ, ਪੋਲਿਟਿਕਸ ਹੋਈ ਹੈ।
ਓਕੇ। ਪੋਲਿਟਿਕਸ। ਓਕੇ। ਹੂੰ
ਕਾਰਨ ਕੀ ਸੀ? ਤੁਸੀਂ ਵੇਖੋ, ਅੰਮ੍ਰਿਤਪਾਲ ਦੇ ਬਰਾਬਰ ਪਹਿਲਾਂ ਤਾਂ ਕੈਂਡੀਡੇਟ ਉਹੋ ਜਿਹਾ ਠੱਲਿਆ ਮਨਦੀਪ, ਇਹਨੂੰ ਐਂ ਲੱਗਦਾ ਜਿੱਤ ਨਾ ਜਾਵੇ ਵੀ ਇਹਨੂੰ ਹਰਾਉਣਾ।
ਹੂੰ ਹੂੰ ਹੂੰ
ਦੂਜਾ ਫਿਰ ਇਹ ਪ੍ਰਚਾਰ ਕਿਰਦਾਰ ਕੁਸ਼ੀ ਕਰਨ 'ਚ ਕੋਈ ਕਸਰ ਛੱਡੀ ਹੈ?
ਹੂੰ
ਕਦੇ ਉਹਨਾਂ ਦੇ ਬਾਪ ਦੀ ਕਿਰਦਾਰ ਕੁਸ਼ੀ, ਕਦੇ ਮਾਤਾ ਨੂੰ ਚਿੰਬੜ ਗਏ, ਕਦੇ ਉਹਨਾਂ ਦੇ ਆਗੂਆਂ ਨੂੰ ਚਿੰਬੜ ਗਏ, ਕਦੇ ਬੁਲਾਰਿਆਂ ਨੂੰ ਚਿੰਬੜ ਗਏ, ਕਦੇ ਕਿਸੇ ਨੂੰ ਕੋਈ ਕਸਰ ਛੱਡੀ?
ਹੂੰ
ਅਖੀਰਲੇ ਦਮ ਤੱਕ ਇੱਥੋਂ ਤੱਕ ਜਿਹੜੇ ਅਖੌਤੀ ਪੰਥ ਵਾਲੇ ਸੀ, ਜਿਹੜੇ ਕਹਿੰਦੇ ਸੀ ਪੰਥ ਦੇ ਵਫਾਦਾਰ ਹੈ, ਉਹ ਵੀ ਤਰੀਕੇ ਨਾਲ ਮਦਦ ਤਾਂ ਕਰਦੇ ਰਹੇ ਮਨਦੀਪ ਦੀ ਤੇ ਗਾਲਾਂ ਕੱਢਦੇ ਰਹੇ ਅੰਮ੍ਰਿਤਪਾਲ ਨੂੰ।
ਹੂੰ ਜੀ, ਹੂੰ ਅੱਛਾ, ਇਦਾਂ ਵੀ ਹੋਇਆ?
ਹਾਂ, ਮਦਦ ਕਹਿੰਦੇ ਅਸੀਂ ਕਰਨੀ ਹੈ ਕਿਹਦੀ?
mandeep singh.
mandeep singh ਦੀ, ਉਹ ਯੋਧਾ ਹੈ, ਹੈਂ ਤੇ ਗਾਲਾਂ ਅੰਮ੍ਰਿਤਪਾਲ ਨੂੰ।
ਹੂੰ ਹੂੰ ਅੱਛਾ।
ਹੁਣ ਤੁਸੀਂ ਦੱਸੋ, ਲੜਾਈ ਸਾਰੇ ਲੜ ਰਹੇ ਆ ਵੀ ਅੰਮ੍ਰਿਤਪਾਲ ਨੂੰ ਗਾਲਾਂ ਕਾਹਦੀਆਂ, ਕਿਉਂ ਕੱਢੇ?
ਹੂੰ
ਅੰਮ੍ਰਿਤਪਾਲ ਦੀ ਕਿਰਦਾਰ 'ਚ ਕੁਸ਼ੀ ਤੁਸੀਂ ਵੇਖੋ ਕਿੰਨੀ ਸ਼ੇਅਰਿੰਗ ਹੋ ਰਹੀ ਹੈ, ਕਿੰਨੀ ਸ਼ੇਅਰਿੰਗ ਹੋ ਰਹੀ ਹੈ, ਉਹਦੇ ਵਿੱਚ ਕੌਣ ਕਰ ਰਿਹਾ ਹੈ?
ਹੂੰ ਹੂੰ
ਇਹ ਸਾਰਾ ਕੁਝ ਹੋ ਰਿਹਾ। ਉਹ ਕਹਿੰਦੇ ਸੀ ਭੈ ਭਾਵੇਂ ਕਾਲਾ ਚੋਰ ਜਿੱਤ ਜੇ, ਕਿਉਂਕਿ ਦਿੱਲੀ ਤੋਂ ਯਾਰ ਸੀ, ਦਿੱਲੀ ਨੂੰ ਖੁਸ਼ ਕਰਨੇ।
ਹੂੰ
ਉਹ ਕਹਿੰਦੇ ਅੰਮ੍ਰਿਤਪਾਲ ਦਾ ਬੰਦਾ ਨਹੀਂ ਜਿੱਤਣਾ ਚਾਹੀਦਾ।
ਅੱਛਾ।
ਇਹਨਾਂ ਦੇ ਅੰਦਰ ਇੱਕ ਸਿਸਟਮ ਸੀਗਾ, ਪਰ ਮਹਾਰਾਜ ਨੂੰ ਕੋਈ ਇਸ ਦਾ ਪਰਵਾਹ ਨਾ।
ਹੂੰ
ਅਸੀਂ ਕਹਿੰਦਾ ਯੋਧੇ ਤਰਨ ਤਾਰਨ ਦੇ ਲੋਕ ਜਿਨ੍ਹਾਂ ਨੇ ਵੀਹ ਹਜ਼ਾਰ ਵੋਟ ਪਾਈ, ਐਵੇਂ ਪਾਤੀ ਨਾ।
ਹੂੰ ਹੂੰ ਹੂੰ
ਸਾਡੇ ਤੋਂ ਕੋਈ ਪੈਸਾ ਲਿਆ,
ਹੂੰ
ਨਾ ਸਾਡੇ ਤੋਂ ਕੋਈ ਰਕਸ਼ਾ ਲਿਆ, ਨਾ ਸਾਡੇ ਤੋਂ ਕੋਈ ਸਪੀਕਰ ਲਿਆ, ਨਾ ਸਾਡੇ ਤੋਂ ਕੋਈ ਤੇਲ ਲਿਆ, ਨਾ ਸਾਡੇ ਤੋਂ ਕੋਈ ਹੋਰ ਕੋਈ ਇਹੋ ਜਿਹੀ ਕੰਮ ਕਰਾਇਆ ਜੀ।
ਹੂੰ ਹੂੰ ਹੂੰ
ਹੂੰ ਕੁਛ ਵੀ ਨਹੀਂ ਕਰਾਇਆ ਸਾਥੋਂ।
ਹੂੰ
ਨੰਗੇ ਹਿੱਕ ਨੰਗੇ ਹਿੱਕ ਡਾਹ ਕੇ ਪਿੰਡਾਂ ਦੇ ਵਿੱਚੋਂ ਸਾਰਿਆਂ 'ਚ ਵੀਹ ਹਜ਼ਾਰ ਵੋਟ ਸ਼ਹਿਰ ਵਾਲਿਆਂ ਨੇ ਇੰਨਾ ਐਤਕੀ ਤਾਂ ਬਹੁਤ ਸਾਥ ਦਿੱਤਾ, ਸ਼ਹਿਰ ਵਾਲਿਆਂ ਨੇ ਬਹੁਤ ਸਾਥ ਦਿੱਤਾ ਐਤਕੀ, ਤੇ ਉਹ ਸਾਨੂੰ ਵੀਹ ਹਜ਼ਾਰ ਵੋਟ ਪਾ ਦੇਣੀ ਕੋਈ ਐਵੇਂ ਨਹੀਂ।
ਹੂੰ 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 ਹੂੰ
ਹੂੰ ਫਿਰ ਤੁਸੀਂ ਦੱਸੋ, ਇਹਨਾਂ ਦੇ ਕੋਲ ਸਾਰਾ ਤੰਤਰ, ਐਸ ਜੀ ਪੀ ਸੀ ਨੇ ਮਦਦ ਇਹਨਾਂ ਦੇ ਬਾਦਲ ਸਾਹਿਬ ਦੀ ਸਾਰਿਆਂ ਦੀ ਨਹੀਂ ਕੀਤੀ?
ਜੀ। ਹੂੰ
ਐਸ ਜੀ ਪੀ ਸੀ ਨੇ ਕੋਈ ਕਸਰ ਛੱਡੀ ਹੈ?
ਹੂੰ
ਜਿੰਨੇ ਮੁਲਾਜ਼ਮ ਸੀ ਉਹਨੇ ਡਿਊਟੀ ਲਾਤੀ ਵੀ ਜਿੰਨੇ ਮਾਝੇ ਦੇ ਮੁਲਾਜ਼ਮ ਹੈ ਉਹ ਸਾਰੇ ਰਿਸ਼ਤੇ ਦੀਆਂ ਵੋਟਾਂ ਪਾਉਣ।
ਹੂੰ ਬਿਲਕੁਲ।
ਉਹ ਉਹਨਾਂ ਨੇ ਪਾਈ ਨਹੀਂ ਪਈ, ਗੱਲ ਇੱਕ ਹੈ, ਪਰ ਉਹਨਾਂ ਨੇ ਸਾਰੀ ਐਨ ਖਿੱਚਤਾ।
ਹੂੰ ਹੂੰ
ਠੀਕ ਹੈ। ਤੇ ਫਿਰ ਦੂਜੀ ਗੱਲ, ਫਿਰ ਇਹਨਾਂ ਦੀ ਵੀ ਯਾਰੀ ਇੱਕੋ ਹੀ ਹੈ, ਹਰਮੀਤ ਕੀ ਯਾਰੀ ਤੇ ਬਾਦਲਾਂ ਦੀ ਟੁੱਟੀ ਨਹੀਂ ਅਜੇ।
ਹੂੰ ਅੱਛਾ।
ਹਾਂ, ਇਹਨੇ ਬਸ ਹੁਣ ਉਧਰ ਚਲੇ ਜਾਣਾ ਥੋੜੇ ਚਿਰ, ਵੀਹ ਸੌ ਸਤਾਈ 'ਚ ਹਰਮੀਤ ਨੇ ਬਦਲ ਕੇ ਉਹਦਾ ਨਹੀਂ ਚਲੇ ਜਾਣਾ, ਇੱਕ ਹੀ ਹੋ ਜਾਣਾ।
ਹੂੰ ਇੱਕ ਅੰਮ੍ਰਿਤਪਾਲ ਸਿੰਘ ਫੈਕਟਰ ਦੀ ਗੱਲ ਕੀਤੀ ਜਾ ਰਹੀ ਹੈ ਕਿ ਚੁਤਾਲੀ ਹਜ਼ਾਰ ਵੋਟ ਪਿਛਲੀ ਵਾਰ ਲੋਕ ਸਭਾ ਇਲੈਕਸ਼ਨ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਹਣਾ ਨੂੰ ਤਰਨਤਾਰਨ ਸਾਹਿਬ ਦੇ ਵਿੱਚੋਂ ਮਿਲੀ, ਤੇ ਇਸ ਵਾਰ ਜਿਹੜੀ ਵੋਟ ਘਟ ਕੇ ਵੀਹ ਹਜ਼ਾਰ ਦੇ ਕਰੀਬ ਆ ਗਈ।
ਹਾਂ ਹਾਂਜੀ।
ਕੀ ਭਾਈ ਅੰਮ੍ਰਿਤਪਾਲ ਸਿੰਘ ਫੈਕਟਰ ਇੱਥੇ ਚੱਲਿਆ ਨਹੀਂ, ਜਾਂ ਜਿਸ ਤਰੀਕੇ ਦੇ ਨਾਲ ਪ੍ਰਚਾਰ ਕੀਤਾ ਜਾ ਰਿਹਾ ਅੱਜ ਦੁਪਹਿਰ ਤੋਂ ਬਾਅਦ ਕਿ ਭਾਈ ਅੰਮ੍ਰਿਤਪਾਲ ਸਿੰਘ ਫੈਕਟਰ ਫੇਲ ਹੋ ਚੁੱਕਿਆ, ਉਸ ਨੂੰ ਕਿੱਦਾਂ ਦੇਖਦੇ ਹੋ?
ਅੰਮ੍ਰਿਤਪਾਲ ਫੈਕਟਰ ਨਾ ਫੇਲ ਹੋਇਆ ਨਾ ਹੋਵੇ,
ਹੂੰ ਜੀ।
ਨਾ ਫੈਕਟਰ ਫੇਲ ਹੋਇਆ ਨਾ ਹੋਵੇ, ਐਨਾਲਿਸਿਸ ਕਰੋ।
ਹੂੰ ਜੀ।
ਜੇ ਦੋ ਮਹੀਨੇ ਪਹਿਲਾਂ ਜ਼ਬਾਨ ਤੇ ਜ਼ਬਤ ਕਰਾ ਕੇ ਬੰਦਾ ਜੇ ਤੀਹ ਹਜ਼ਾਰ ਵੋਟ ਲੈ ਸਕਦਾ ਹੈ, ਦੋ ਮਹੀਨੇ ਹੀ ਹੈ ਨਾ।
ਹੂੰ ਹੂੰ
ਅਸੀਂ ਤਾਂ ਜਿੱਤੇ ਹਾਂ, ਅਸੀਂ ਤਾਂ ਐਮ ਪੀ ਜਿੱਤੇ ਹਾਂ ਨਾ।
ਹੂੰ ਹੂੰ
ਹੁਣ ਸਾਡੀ ਜ਼ਬਾਨਤ ਜ਼ਬਤ ਨਹੀਂ ਹੋਈ, ਹੁਣ ਵੀ ਚਲੋ ਅਸੀਂ ਤੀਜੇ ਨੰਬਰ 'ਤੇ ਆ ਗਏ।
ਜੀ।
ਤੇ ਤੁਸੀਂ ਮੈਨੂੰ ਦੱਸੋ, ਜਿਹੜੀ ਨੈਸ਼ਨਲ ਪਾਰਟੀ ਹੈ ਕਾਂਗਰਸ,
ਹੂੰ
ਜਿਨ੍ਹਾਂ ਦਾ ਛੱਤੀ ਸਾਲ ਰਾਜ ਰਿਹਾ, ਚੀਫ ਮਿਨਿਸਟਰ ਰਿਹਾ, ਛੱਤੀ ਸਾਲ ਚੀਫ ਮਿਨਿਸਟਰ ਰਹੇ ਆ,
ਜੀ। ਹੂੰ
ਤੇ ਛੱਤੀ ਸਾਲ ਵਾਲਿਆਂ ਦੀ ਜ਼ਮਾਨਤ ਜ਼ਬਤ ਹੋ ਗਈ ਇੱਥੇ।
ਹੂੰ
ਫਿਰ ਇਹ ਕਹਿਣਗੇ ਕਿ ਨਾ ਤਾਂ ਰਾਜਾ ਵੜਿੰਗ ਫੈਕਟਰ ਚੱਲਿਆ, ਨਾ ਰਾਹੁਲ ਗਾਂਧੀ ਫੈਕਟਰ ਚੱਲਿਆ।
ਹੂੰ ਹੂੰ
ਇਹਦਾ ਮਤਲਬ ਪੰਜਾਬ 'ਚੋਂ ਸਾਫ਼ ਹੋ
ਹੂੰ
ਹੈਂ।
ਹੂੰ
ਹੁਣ ਬੀਜੇਪੀ ਤਾਂ ਮੋਦੀ ਪ੍ਰਧਾਨ ਮੰਤਰੀ ਹੈ, ਅਮਿਤ ਸ਼ਾਹ ਪ੍ਰਧਾਨ ਮੰਤਰੀ ਹੈ, ਤੇ ਇੱਥੇ ਬੀਜੇਪੀ ਸਾਰਿਆਂ ਨੂੰ ਸਹੂਲਤਾਂ ਦਿੰਦੀ ਸੀਗੀ, ਵੱਡੀਆਂ ਵੱਡੀਆਂ ਗੱਡੀਆਂ ਦਿੰਦੀ ਸੀ, ਆਓ ਸੈਂਟਰ 'ਚੋਂ ਸਿੱਧੇ ਕੰਮ ਕਰਾਈਏ, ਦੱਸੋ ਕੀ ਚਾਹੀਦਾ।
ਜੀ। ਜੀ। ਹੂੰ ਹੂੰ
ਉਹ ਫਿਰ ਬੀਜੇਪੀ ਆਰਐਸਐਸ ਦਾ ਫੈਕਟਰ ਚੱਲਿਆ ਨਹੀਂ।
ਹੂੰ ਹੂੰ
ਕੀ ਹੁਣ ਅਸੀਂ ਕਹਿ ਦਈਏ ਕਿ ਮੋਦੀ ਤੇ ਪ੍ਰਧਾਨ ਮੰਤਰੀ ਦੇ ਲਾਇਕ ਨਹੀਂ ਰਿਜ਼ਾਈਨ ਦੇ?
ਹੂੰ
ਇਹ ਸਮੇਂ ਤੇ ਸਥਿਤੀ ਹੁੰਦੀ ਹੈ, ਜਦੋਂ ਇੰਨੀਆਂ ਧਿਰਾਂ ਚਿੰਬੜੀਆਂ ਹੋਣ, ਸਾਰਾ ਪੰਜਾਬ ਉਹਨੂੰ ਫੜਨ ਤੇ ਲੱਗਿਆ ਹੋਵੇ, ਤੇ ਆ ਜਿਹੜੇ ਪੰਥ ਤੇ ਪੰਜਾਬ ਤੋਂ ਡਰ ਕੇ ਯੋਧਿਆਂ ਨੇ ਇਹ ਫੜ ਇਹਨੂੰ ਉਹਨੂੰ ਫੜ ਹੀ ਨਹੀਂ ਸਕੇ, ਨਿਕਲ ਗਿਆ।
ਹੂੰ ਹੂੰ
ਫਿਰ ਵੀ ਝੰਡੀ ਲੈ ਕੇ ਹੈਗਾ ਵੀ ਅਜੇ ਜਿਉਣਾ, ਠੀਕ ਹੈ ਨਾ।
ਲਾਸਟ ਸਵਾਲ ਆ ਜੀ, ਦੋ ਹਜ਼ਾਰ ਸਤਾਈ ਦੇ ਉੱਤੇ ਇਸ ਚੋਣ ਦਾ ਕੋਈ ਫਰਕ ਪਊਗਾ?
ਨਾ, ਇਹਦਾ ਕਾਹਦਾ ਪੈਣਾ ਜੀ, ਕਾਹਦਾ ਪੈਣਾ ਦੱਸੋ।
ਹੂੰ
ਹੁਣ ਤੁਸੀਂ ਦੱਸੋ, ਬਰਨਾਲੇ ਚੋਂ ਆਮ ਪਾਰਟੀ ਹਾਰ ਗਈ ਹੈ ਨਾ, ਤੇ ਉੱਥੇ ਜਿੱਤਿਆ ਕੌਣ ਆ?
ਬਿਲਕੁਲ,
ਕਾਂਗਰਸ। ਉਹ ਤਾਂ ਜਿੱਤਿਆ ਸੀ ਭਾਈ, ਤੇ ਫਿਰ ਫੈਕਟਰ ਦਾ ਕੀ ਪੈ ਗਿਆ?
ਹੂੰ
ਜਿਹੜੇ ਜਿਹੜੇ ਉੱਥੋਂ ਜਿੱਤੇ ਸੀ ਉਹ ਅੱਜ ਜ਼ਮਾਨਤ ਜ਼ਬਤ ਕਰਾਈ ਬੈਠੇ ਆ।
ਹੂੰ
ਹੈਂ, ਇਹਦੇ ਤੇ ਕੋਈ ਫਰਕ ਨਹੀਂ ਪੈਂਦਾ। ਹੁਣ ਪੰਜਾਬ ਦੇ ਲੋਕਾਂ ਨੇ ਇਹਨਾਂ ਦੇ ਡਰ ਭੌ ਤੋਂ ਵੀ ਤੁਹਾਡੇ ਨਜਾਇਜ਼ ਪਰਚਾ ਕਰਾ ਦਾਂਗੇ, ਇਹ ਗਲੀ ਦੇ ਵਿੱਚ ਪੈਸੇ ਵੰਡ ਤੇ, ਠੀਕ ਹੈ, ਇਹ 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 ਪ੍ਰੈਸ਼ਰ ਤੇ ਦਬਾਅ ਦੇ ਨਾਲ ਹੂੰ ਤੇ ਇਹਨਾਂ ਨੇ ਇੱਕ ਪੋਲਿਟਿਕਸ ਕਰਕੇ ਵੀ ਇਸ ਨੂੰ ਮਨਦੀਪ ਨੂੰ ਹਰਾਈਏ। ਇਸ ਕਰਕੇ ਅਸੀਂ ਇਹਦੇ ਚੋਂ ਜਿੱਤ ਕੇ ਬਾਹਰ ਨਿਕਲੇ। ਵੀਹ ਹਜ਼ਾਰ ਵੋਟ ਬਹੁਤ ਔਖੀ ਹੁੰਦੀ ਹੈ ਜ਼ਬਾਨ ਤੇ ਜਵਾ ਕੇ ਇੰਨੀ ਸਰਕਾਰਾਂ ਦੇ ਵਿੱਚੋਂ ਚੀਫ ਮਿਨਿਸਟਰ ਹਰ ਹਰ ਕਰਦਾ ਫਿਰੇ ਤੇ ਸਾਰੀ ਐਸਜੀਪੀਸੀ ਤੁਰਦੀ ਫਿਰੇ, ਉਧਰ ਬੀਜੇਪੀ ਦੇ ਅੰਦਰ ਥਿੰਕ ਟੈਂਕ ਉਹਨਾਂ ਨੇ ਤਰੀਕੇ ਨਾਲ ਇਹਨਾਂ ਦੀ ਮਦਦ ਕੀਤੀ ਹੋਵੇ, ਹੂੰ ਤੇ ਫਿਰ ਇਹ ਤਾਂ ਸੋਚਣ ਵਾਲੀ ਗੱਲ ਹੈ। ਇਸ ਕਰਕੇ ਵੀਹ ਸੌ ਸਤਾਈ ਦੇ ਵਿੱਚ ਮੈਂ ਤੁਹਾਨੂੰ ਅੱਜ ਵੀ ਦੱਸਦਾ, ਸਰਕਾਰੇ ਖਾਲਸਾ ਬਣਨੀ ਬਣਨੀ ਹੈ, ਇਹਨਾਂ ਸਾਰਿਆਂ ਦੀ ਜ਼ਬਾਨ ਤਾਂ ਜ਼ਬਤ ਹੋਣੀ ਹੈ। ਲੋਕ ਚਾਹੁੰਦੇ ਆ। ਤੁਸੀਂ ਪਿੱਛੇ ਸੋਚਿਆ ਸੀ ਪ੍ਰਕਾਸ਼ ਸਿੰਘ ਬਾਦਲ ਚੀਫ ਮਿਨਿਸਟਰ ਸੀ, ਉਦੋਂ ਬਾਅਦ ਕਾਂਗਰਸ ਆ ਗਈ, ਚੰਨੀ ਸਾਹਿਬ ਸੀ ਚੀਫ ਮਿਨਿਸਟਰ ਸੀ, ਪੰਜਾਬ 'ਚ ਰਾਜ ਸੀ, ਉਹਨਾਂ ਨੇ ਗੁਰੂ ਦੀ ਬੇਅਦਬੀ ਕਰਨ ਕਰਾਉਣ ਨੂੰ ਇਨਸਾਫ ਨਹੀਂ ਦਿੱਤਾ। ਤੇ ਕੈਪਟਨ ਸਾਹਿਬ ਕਹਿੰਦਾ ਸੀ ਬਾਦਲ ਦੇ ਘਰੇ ਪੈੜਾ, ਇਹਦਾ ਮਤਲਬ ਉਹ ਵੀ ਚੁੱਪ। ਚੰਨੀ ਸਾਹਿਬ ਕੋਟਕਪੂਰੇ ਕਹਿੰਦੇ ਸੀ ਵੀ ਇਹਨਾਂ ਦੇ ਘਰੇ ਪੈੜਾ, ਇਹਦਾ ਮਤਲਬ ਮੁੱਖ ਮੰਤਰੀ ਸਟੇਟਮੈਂਟ ਕੀ ਹੁੰਦੀ ਹੈ ਵੀ ਉਹਨੂੰ ਫੜ ਕੇ ਅੰਦਰ ਕਰਨਾ ਤਾਂ ਉਹ ਤਾਂ ਕੋਈ ਚਾਹੀਦੀ ਨਹੀਂ, ਉਹ ਵੀ ਕਹੇ। ਤੁਸੀਂ ਦੱਸੋ ਵੀ ਜਿਹੜੇ ਰਾਜ ਕਰਦੇ ਸੀ, ਕਹਿੰਦੇ ਸਾਡਾ ਰਾਜ ਆਊਗਾ, ਲੋਕਾਂ ਨੇ ਕਿਸੇ ਦੀ ਗੱਲ ਸੁਣੀ? ਲੋਕਾਂ ਦਾ ਬਦਲਾਅ ਇੱਧਰ ਮੁੜ ਗਿਆ, ਲਹਿਰ ਮੁੜ ਗਈ। ਕੁਛ ਆਈ ਬੀ ਰੋ ਸਟੇਟ ਇੰਟੈਲੀਜੈਂਸੀਆਂ ਨੇ ਕਹਿਤਾ ਕਿਤੇ ਇਹ ਨਾ ਆ ਜਾਣ, ਇੱਧਰ ਮੋੜਤਾ, ਪ੍ਰਚਾਰ ਕਰਤਾ, ਖੁੰਡ ਚਰਚਾ ਕਰਤੀ।
ਠੀਕ ਹੈ।
ਉਹ ਬਦਲਾਅ ਦੇ ਵਿੱਚ ਜੇ ਚੰਨੀ ਹਾਰ ਸਕਦਾ ਹੈ,
ਹੂੰ
ਹੂੰ ਜੇ ਸੁਖਬੀਰ ਬਾਦਲ ਹਾਰ ਸਕਦਾ ਹੈ, ਜੇ ਪ੍ਰਕਾਸ਼ ਸਿੰਘ ਬਾਦਲ ਹਾਰ ਸਕਦਾ ਹੈ, ਕੈਪਟਨ ਤੇ ਸਾਰੇ ਹਾਰ ਸਕਦੇ, ਵੱਡੇ ਵੱਡੇ ਮੰਤਰੀ ਹਾਰ ਸਕਦੇ ਹੈ, ਤੇ ਫਿਰ ਵੀਹ ਸੌ ਸਤਾਈ ਸਰਕਾਰੇ ਖਾਲਸਾ ਜਿਹੜੇ jimni chon ਜਿੱਤਦੇ ਸੀ, ਤੇ ਉਹ ਕੀ ਗੱਲ ਵੀਹ ਸੌ ਸਤਾਈ ਸਰਕਾਰ ਨਹੀਂ ਹਾਰ ਸਕਦੇ? ਇਸ ਕਰਕੇ ਉਹ ਹਾਰਨਗੇ ਤੇ ਵੀਹ ਸੌ ਸਤਾਈ ਸਰਕਾਰੇ ਖਾਲਸਾ ਬਣੂਗੀ।
ਠੀਕ ਹੈ, ਧੰਨਵਾਦ। ਬਿਲਕੁਲ ਸੰਗਤ ਜੀ, ਗੱਲ ਕੀਤੀ ਹੈ ਸਰਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ, ਇਹਨਾਂ ਨੇ ਬੜੀ ਦਲੀਲ ਦੇ ਨਾਲ ਸਾਰੀ ਗੱਲਬਾਤ ਦੱਸੀ ਹੈ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰੀ ਖਾਲਸਾ ਦਾ ਦਾਅਵਾ ਇਹਨਾਂ ਨੇ ਠੋਕਿਆ ਆ। ਤੇ ਸੰਗਤ ਦੀ ਜੇ ਆਪਾਂ ਗੱਲ ਕਰ ਲਈਏ ਜਾਂ ਲੋਕਾਂ ਦੀ ਗੱਲ ਕਰ ਲਈਏ ਤੇ ਲੋਕ ਆਪਦੇ ਵਿਚਾਰ ਕਮੈਂਟਾਂ ਦੇ ਵਿੱਚ ਸਾਂਝੇ ਜ਼ਰੂਰ ਕਰਨਗੇ ਕਿ ਤਰਨਤਾਰਨ ਸਾਹਿਬ ਦੀ ਇਸ ਚੋਣ ਦੇ ਇਸ ਨਤੀਜੇ ਨੂੰ ਲੋਕਾਂ ਨੇ ਕਿਸ ਤਰੀਕੇ ਦੇ ਨਾਲ ਵੇਖਿਆ, ਲੋਕਾਂ ਨੇ ਕਿਸ ਤਰੀਕੇ ਦੇ ਨਾਲ ਮਹਿਸੂਸ ਕੀਤਾ। ਪ੍ਰੋਗਰਾਮ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਓ, ਵਿਚਾਰ ਕਮੈਂਟਾਂ ਦੇ ਵਿੱਚ ਸਾਂਝੇ ਜ਼ਰੂਰ ਕਰਿਓ। ਜਲਦ ਕਿਸੇ ਪੰਥ ਔਰ ਪੰਜਾਬ ਨੂੰ ਪਿਆਰ ਕਰਨ ਵਾਲੀ ਸ਼ਖਸੀਅਤ ਦੇ ਨਾਲ ਫਿਰ ਰੂਬਰੂ ਹੋਵਾਂਗੇ। ਦਿਓ ਇਜਾਜ਼ਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੱਗਦਾ ਵੀ ਅਕਾਲੀ ਦਲ ਨੇ ਵੀ ਇੱਕ ਅ, ਵਧੀਆ ਪਰਫਾਰਮੈਂਸ ਦਿੱਤੀ, ਜਿਸ ਤਰੀਕੇ ਨਾਲ ਅ, ਬਹੁਤ ਸਾਰੇ ਪਹਿਲਾਂ ਇਹ ਚੀਜ਼ ਨਹੀਂ ਸੋਚ ਰਹੇ ਹੋਣਗੇ ਕਿ ਇਸ ਤਰੀਕੇ ਦੀ ਫਾਈਟ ਆਊਗੀ, ਪਰ ਐਂਡ ਤੇ ਇਹ ਸਾਫ਼ ਹੋ ਗਿਆ ਜੀ ਕਿ ਜਿਹੜੀ ਟੱਕਰ ਅਕਾਲੀ ਦਲ ਦੇ ਰਿਹਾ। ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਇਸ ਤਰ੍ਹਾਂ ਜੇ ਨਾ ਮੈਂ ਪੈਸਾ ਵੰਡਿਆ ਜੇ, ਨਾ ਮੈਂ ਨਸ਼ਾ ਵੰਡਿਆ ਜੇ, ਹਨਾ, ਮਤਲਬ ਬਿਲਕੁਲ ਐ ਨੀਟ ਐਂਡ ਕਲੀਨ ਮੇਰੀ ਇਲੈਕਸ਼ਨ ਰਹੀ। ਕੋਈ ਵੀ ਬੰਦਾ ਕਹਦੇ ਕਿ mandeep singh ਨੇ ਇੱਕ ਰੁਪਈਆ ਵੰਡਿਆ, ਕੁਛ ਵੀ ਨਹੀਂ, ਹਨਾ। ਤਾਂ ਵੀ ਜਿੰਨੀਆਂ ਵੋਟਾਂ ਪੈ ਗਈਆਂ, ਬਹੁਤ ਸੋਹਣੀਆਂ ਪੈ ਗਈਆਂ, ਹਨਾ। ਮਤਲਬ ਕਹਿ ਲਓ ਕਈਆਂ ਦੀ ਜ਼ਮਾਨਤਾਂ ਥੱਲੇ ਜ਼ਬਤ ਹੋ ਗਈਆਂ ਨੈਸ਼ਨਲ ਪਾਰਟੀਆਂ ਦੀ, ਜਿਵੇਂ ਕਾਂਗਰਸ ਦੀ ਲਾ ਲਓ ਤਾਂ ਬੀਜੇਪੀ ਦੀ ਲਾ ਲਓ, ਹਨਾ।
ਹੂੰ
ਕਿਤੇ ਨਾ ਕਿਤੇ ਕਹਿ ਲਓ ਕਿ ਮੈਨੂੰ ਜਿਹੜੀ ਵੋਟ ਪੈ ਗਈ, ਬਹੁਤ ਸੋਹਣੀ ਪਈ। ਜਿਨ੍ਹਾਂ ਨੇ ਮੈਨੂੰ ਵੋਟਾਂ ਪਾਈਆਂ, ਮੈਂ ਉਹਨਾਂ ਤਹਿ ਦਿਲੋਂ ਧੰਨਵਾਦ ਕਰਦਾ, ਤੇ ਜਿਨ੍ਹਾਂ ਨੇ ਮੇਰੇ ਵਾਸਤੇ ਦਿਨ ਰਾਤ ਮਿਹਨਤ ਕੀਤੀ, ਉਹਨਾਂ ਵਾਸਤੇ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜੀ ਉਹਨਾਂ ਦਾ ਜੀ।
ਹੂੰ ਅ, ਕਿਵੇਂ ਦੇਖਦੇ ਹੋ ਰਾਜੇ ਵੜਿੰਗ ਦੇ ਜਿਹੜੇ ਬਿਆਨ ਬਾਰ-ਬਾਰ ਚਰਚਾ 'ਚ ਰਹੇ ਆ ਤੇ ਹੁਣ ਵੀ ਉਹ ਗੱਲਬਾਤ ਚੱਲ ਰਹੀ ਹੈ, ਜਿਸ ਤਰੀਕੇ ਨਾਲ ਕਾਂਗਰਸ ਦੀ ਪਰਫਾਰਮੈਂਸ ਦੇਖੀ, ਲੱਗਦਾ ਨੁਕਸਾਨ ਕਰਕੇ ਗਈ?
ਇਹ ਹੁਣ ਕਰਨ ਬੁਰਜ ਪੁੱਛੂਗਾ ਉਹਨੂੰ ਬਹਾ ਕੇ, ਪਾ ਦੱਸ ਹੁਣ ਤੂੰ ਕਿਹੜੇ ਬਿਆਨ ਦੇ ਗਿਆ ਮੇਰੇ ਖਿਲਾਫ, ਉਹਨਾਂ ਦੀ ਆਪਸ ਚ ਖੜਕਾਓਗੇ ਦੀ ਅੱਜ ਦੀ।
ਹੂੰ ਬੀਜੇਪੀ ਨੂੰ ਕਿਵੇਂ ਦੇਖਦੇ ਹੋ?
ਬੀਜੇਪੀ ਦੇ ਵੀ ਹੁਣ ਚਲੋ ਉਹਨਾਂ ਦੇ ਤੁਹਾਨੂੰ ਪਤਾ ਹੀ ਕੀ ਰਿਸਪੌਂਸ, ਉਹਨਾਂ ਦਾ ਕੋਈ ਰਿਸਪੌਂਸ ਇੰਨਾ ਖਾਸ ਨਹੀਂ ਹੈ ਨਾ।
ਹੂੰ ਤੇ ਆਮ ਜਿਹੜੀ ਸੱਤਾ ਪੱਤਰ ਪਾਰਟੀ ਆ, ਉਹ ਇਸ ਟਾਈਮ ਮੇਰੇ ਖਿਆਲ ਜੇਤੂ ਕਰਾਰ ਦਿੱਤੇ ਜਾ ਚੁੱਕੇ ਆ, ਸੋ ਕਿਵੇਂ ਦੇਖਦੇ ਹੋ?
ਦੇਖੋ, ਇਹ ਜਿਹੜੇ ਜੇਤੂ ਕਰਾਰ ਹੋਏ ਹੋਏ ਕਿਸ ਤਰ੍ਹਾਂ, ਆਪਾਂ ਡਾਊਨ ਤੇ ਵੇਖੀਏ ਸੀ ਕੀਤਾ ਕਿ ਗਰਾਊਂਡ ਦੇ ਨਾਲ, ਹਨਾ।
ਹੂੰ
ਨੌ ਦੀ ਤਾਂ ਸਾਡੀ ਬਹੁਤ ਸੋਹਣੀ ਪਰਫਾਰਮੈਂਸ ਹੋਈ, ਹਨਾ। ਸਾਨੂੰ ਪੱਕਾ ਪਤਾ ਕਿ ਆਪਾਂ ਜਿੱਤਾਂਗੇ। ਦਸ ਨੂੰ ਹੀ ਉਮੀਦ ਸੀ, ਪਰ ਦਸ ਜਦੋਂ ਮੈਂ ਚੰਡੀਗੜ੍ਹ ਵਾਪਸ ਆ ਰਿਹਾ, ਸੱਤ ਵਜੇ ਮੈਨੂੰ ਕਾਲ ਆਉਣੀ ਸ਼ੁਰੂ ਹੋ ਗਈ, ਸਾਨੂੰ ਡਰਾ ਰਹੇ, ਸਾਨੂੰ ਧਮਕਾ ਰਹੇ, ਹਨਾ, ਕਿ ਤੁਹਾਨੂੰ ਕਹਿੰਦੇ ਵੋਟ ਪਾਉਣ ਨਹੀਂ ਜਾਣਾ, ਹਨਾ, ਕਿਸੇ ਨੂੰ ਪੈਸੇ ਦਾ ਲਾਲਚ ਦੇ ਰਹੇ, ਕਿਸੇ ਨੂੰ ਨਸ਼ਾ ਦੇ ਰਹੇ।
ਹੂੰ ਹੂੰ ਹੂੰ
ਮਤਲਬ ਕਰੋੜਾਂ ਰੁਪਏ ਮਤਲਬ ਵਰਾਏ ਨੇ, ਕਰੋੜਾਂ ਰੁਪਏ, ਉਹ ਵੀ ਦਸ ਦੇ ਲਾਗੇ ਛਾਗੇ ਰਾਤ ਦੇ ਟਾਈਮ, ਹਨਾ।
ਹੂੰ ਹੂੰ
ਇੰਨਾ ਬੁਰਾ ਹਾਲ ਹੋ ਚੁੱਕਾ ਹੈ ਕਿ ਬਾਕੀ ਪਤਾ ਤੇ ਮੈਨੂੰ ਲੱਗ ਹੀ ਚੁੱਕਿਆ ਦਸ ਨੂੰ ਕੰਮ ਨੇ, ਹਨਾ, ਮੁਸ਼ਕਲ ਚ ਹੋ ਗਿਆ।
ਹੂੰ
ਮੈਂ ਵੀ ਚੱਲ ਕੋਈ ਗੱਲ ਨਹੀਂ ਯਾਰ, ਫਿਰ ਕੀ ਆ, ਖਲੋਤੇ ਆ ਪੰਥ ਦੇ ਨਾਲ, ਹਨਾ, ਤੇ ਜਿੰਨਾ ਚਿਰ ਸਾਹ ਉਹਨਾਂ ਚਿਰ ਖਲੋਵਾਂਗੇ ਵੀ ਜ਼ਰੂਰੀ ਵੀ ਖਲੋਣਾ।
ਹੂੰ ਤਾਂ ਤੁਹਾਡਾ ਇੱਕ ਬਿਆਨ ਚਰਚਾ ਜਾ ਰਿਹਾ ਵੀ ਜੇ ਮੈਂ ਨਾ ਖੜਦਾ ਤਾਂ ਬੀਬੀ ਜੀ ਜਿਹੜੇ ਅਕਾਲੀ ਦਲ ਦੇ ਆ ਉਹ ਜਿੱਤ ਜਾਂਦੇ।
ਤੇ ਜੇ ਉਹ ਵੀ ਨਾ ਖੜੇ ਦੇ ਹੁੰਦੇ ਤਾਂ ਮੈਂ ਵੀ ਜਿੱਤ ਜਾਣਾ ਸੀ। ਦੋਵੇਂ ਪਾਸੇ ਵੇਖਿਆ ਜਾਵੇ ਨਾ, ਹੁਣ ਇੱਕ ਪਾਸੇ ਨਾਲ ਚਲਾਓ, ਦੋਵੇਂ ਪਾਸੇ ਆਪਾਂ ਚਲਾਉਣਾ ਵਾ।
ਹੂੰ ਮਤਲਬ ਸ- ਮਤਲਬ ਲੱਗਦਾ ਕਿ ਪੰਥਕ ਜਿਹੜੀ ਵੋਟ ਵੰਡੀ ਗਈ।
ਉਹ ਤਾਂ ਵੰਡੀ ਜੇ ਨੈਚੁਰਲੀ ਕਰ, ਕਿਹਨੂੰ ਨਹੀਂ ਪਤਾ, ਸਭ ਨੂੰ ਪਤਾ। ਹੁਣ ਮੈਂ ਮਤਲਬ ਮਤਲਬ ਢਿੱਲਾ ਜਿਹਾ ਬਿਆਨ ਦਿੰਦਾ, ਸਮਝ ਨਹੀਂ ਲੱਗਦੀ, ਸਭ ਨੂੰ ਪਤਾ ਭਾਜੀ ਵੰਡੀ ਤੇ ਜਾਣੀ, ਕਿਹਨੂੰ ਨਹੀਂ ਪਤਾ, ਸਭ ਨੂੰ ਪਤਾ।
ਹੂੰ ਫਿਰ ਆਉਣ ਵਾਲੇ ਸਮੇਂ 'ਚ ਹੁਣ ਲੱਗਦਾ ਵੀ ਗਲਤੀ ਕਿੱਥੇ ਹੋਈ ਆ ਔਰ ਕਿਹੜੀ ਚੀਜ਼ ਦਾ ਲੱਗਦਾ ਵੀ ਜਿਹੜੀ ਉਹ ਨੁਕਸਾਨਦੇਹ ਹੋਈ ਆ ਤੁਹਾਡੀ ਪਾਰਟੀ ਨੂੰ?
ਵੇਖੋ, ਅੱਜ ਪਹਿਲਾ ਦਿਨ ਹੈ ਨਾ, ਆਪਾਂ ਜਦੋਂ ਹੁਣ ਰਿਜ਼ਲਟ ਆਇਆ ਨਾ, ਆਪਾਂ ਗਾਂਹ ਇਸ ਚੀਜ਼ ਦੇ ਉੱਤੇ ਡਿਸਕਸ਼ਨ ਕਰਾਂਗੇ, ਵਿਚਾਰ ਕਰਾਂਗੇ, ਪਤਾ ਲੱਗੂਗਾ ਕਿੱਥੇ ਸਾਨੂੰ ਮਤਲਬ ਘਾਟ ਰਹੀ ਆ, ਉਹ ਚੀਜ਼ ਨੂੰ ਆਪਾਂ ਸੁਧਾਰਨ ਦੀ ਕੋਸ਼ਿਸ਼ ਕਰਾਂਗੇ।
ਹੂੰ ਸੋ ਅ, ਇਹਨਾਂ ਦਾ ਕਹਿਣਾ ਸੀਗਾ ਕਿ ਆਉਣ ਵਾਲੇ ਸਮੇਂ 'ਚ ਐਨਾਲਾਈਜ਼ ਕਰ
ਅਸੀਂ ਗੁਰੂ ਸਾਹਿਬ ਦਾ ਕੋਟਾਨ ਕੋਟ ਸ਼ੁਕਰ ਕਰਦੇ ਹਾਂ ਕਿ ਅਸੀਂ ਪਹਿਲੀ ਵਾਰੀ ਇਸ ਇਲੈਕਸ਼ਨ 'ਚ ਉਤਰੇ ਸੀ। ਉਹਦੇ ਵਾਸਤੇ ਸਾਡੇ ਜਿਹੜੇ ਇੱਕ ਟੀਮਾਂ ਸੀਗੀਆਂ, ਉਹਨਾਂ ਨੇ ਬਹੁਤ ਵੱਡਾ ਸੰਘਰਸ਼ ਕੀਤਾ। ਬਹੁਤ ਵੱਡੀਆਂ ਧਿਰਾਂ ਨਾਲ ਸਾਡਾ ਮੁਕਾਬਲਾ ਸੀ, ਜਿਨ੍ਹਾਂ ਕੋਲ ਹਰ ਤਰ੍ਹਾਂ ਦੇ ਸਾਧਨ ਸੀ। ਉਹ ਉਹਨਾਂ ਨੇ ਐਲਾਨ ਵੀ ਕੀਤਾ ਹੈ ਕਿ ਸ਼ਾਮ ਦਾਮ ਦੰਡ ਭੇਦ ਅਸੀਂ ਸਭ ਕੁਝ ਵਰਤਾਂਗੇ, ਤਾਂ ਉਹਨਾਂ ਨੇ ਵਰਤਿਆ ਵੀ। ਉਹਨਾਂ ਨੇ ਨਸ਼ੇ ਵੰਡੇ, ਪੈਸਾ ਵੰਡਿਆ, ਦੁਨੀਆ ਭਰ ਦਾ ਜੋ ਵੀ ਉਹ ਉਹਨਾਂ ਕੋਲ ਕੀਤਾ ਜਾ, ਡਰਾਇਆ ਧਮਕਾਇਆ ਸਾਰਿਆਂ ਨੂੰ। ਪਰ ਫਿਰ ਵੀ ਮੈਂ ਸੋਚਦਾ ਕਿ ਅਸੀਂ ਇਹ ਜਿਹੜੀਆਂ ਦੋ ਨੈਸ਼ਨਲ ਪਾਰਟੀਆਂ ਨੂੰ ਪਛਾੜ ਕੇ ਤੀਜੇ ਨੰਬਰ 'ਤੇ ਅਸੀਂ ਆ ਗਏ ਹਾਂ, ਅਤੇ ਮੇਰਾ ਖਿਆਲ ਹੈ ਕਿ ਸਾਡੇ ਵਰਕਰਾਂ ਵਾਸਤੇ, ਸਾਡੇ ਵਾਸਤੇ ਮਾਣ ਵਾਲੀ ਗੱਲ ਹੈ ਕਿ ਅਸੀਂ ਇਹਨਾਂ ਨੂੰ ਚੰਗੀ ਲ- ਲੜਾਈ ਦਿੱਤੀ ਹੈ।
ਪਰ ਜ ਮਤਲਬ ਲੀਡ ਤੋਂ ਬਾਅਦ ਇਹ ਬਿਆਨ ਆ ਰਿਹਾ ਵੀ ਅਸੀਂ ਕਿਹੜੇ ਪਾਕਿਸਤਾਨੋਂ, ਇਹ ਵੀ ਪੰਥ ਸੀਗਾ ਜਿਹੜਾ ਪੰਥਕ ਪੰਥਕ ਕਹਿੰਦੇ ਸੀ, ਉਹ ਲੋਕਾਂ ਨੇ ਦੱਸਤਾ ਵੀ ਇਹ ਪ- ਪੰਥਕ ਕੌਣ ਹੁੰਦੇ।
ਨਹੀਂ, ਉਹ ਤਾਂ ਲੋਕਾਂ ਨੂੰ ਪਤਾ ਹੀ ਹੈ ਕਿ ਜਿਹੜੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਕਰਾਉਣ ਵਾਲੇ ਆ, ਸਾਰਾ ਕੁਛ ਕਰਨ ਵਾਲੇ ਆ, ਉਹ ਪੰਥਕ ਨਹੀਂ ਹੋ ਸਕਦੇ। ਠੀਕ ਹੈ ਕਿ ਲੋਕਾਂ ਨੇ ਕੁਛ ਕੀ ਮਜਬੂਰੀਆਂ ਰਹੀਆਂ ਉਹਨਾਂ ਨੇ, ਠੀਕ ਹੈ ਕਿ ਉਹਨਾਂ ਨੂੰ ਵੋਟ ਪਾਉਣੀ ਪਈ, ਪਰ ਮੇਰਾ ਖਿਆਲ ਹੈ ਕਿ ਪੰਥ 'ਤੇ ਜਿਹੜਾ ਉਹ ਲੋਕ ਸਾਰੇ ਜਾਣਦੇ ਕਿ ਪੰਥ ਅਸਲੀ ਪੰਥ ਕਿਹੜਾ।
ਕਮੀ ਕਿੱਥੇ ਰਹੀ ਤੁਹਾਡੇ ਹਿਸਾਬ ਨਾਲ, ਕੀ ਚੀਜ਼ਾਂ ਕਿੱਥੇ ਅ, ਜਿਹੜਾ ਵਾ ਉਹ ਚੁੱਕੀ?
ਨਹੀਂ, ਅਸੀਂ ਹੁਣ ਆਪਣੀ ਪਾਰਟੀ ਦੀ ਮੀਟਿੰਗ ਬੁਲਾਉਂਦੇ ਹਾਂ ਤੇ ਉਹਦੇ 'ਚ ਅਸੀਂ ਸਾਰੇ ਜਣੇ ਸਾਰਿਆਂ ਕੋਲ ਸੁਝਾਅ ਲਵਾਂਗੇ ਵੀ ਕਿੱਥੇ ਕਿੱਥੇ ਸਾਡੇ ਕੋਲ ਕਮੀ ਰਹਿ ਗਈ ਆ, ਹੈ ਕਿ ਕਿੱਥੇ ਕਿ ਜੋ ਵੀ ਕਮੀਆਂ ਰਹਿ ਗਈਆਂ, ਅਸੀਂ ਆਉਣ ਵਾਲੇ ਸਮੇਂ ਲਈ ਉਹ 'ਚ ਵਿਚਾਰਾਂਗੇ ਤੇ ਅੱਗੇ ਅੱਗੇ ਵਾਸਤੇ ਅਸੀਂ ਪੂਰੀ ਤਿਆਰੀ ਕਰਾਂਗੇ।
ਅ, ਸਿਮਰ ਸਿੰਘ ਮਾਨ ਉਹਨਾਂ ਨੇ ਇੱਕ ਪੋਸਟ ਪਾਈ ਹੈ, ਕਹਿੰਦੇ ਜੀ ਅ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨਹੀਂ ਹਾਰੀ, ਅਸੀਂ ਆਪਣੇ ਜਿਹੜੇ ਮੈਨੀਫੈਸਟੋ ਜਾਂ ਜਿਹੜਾ ਆਪਣਾ ਨਿਸ਼ਾਨਾ ਉੱਤੇ ਕਾਇਮ ਆ। ਉਹਨਾਂ ਦਾ ਕੀ ਮਕਸਦ?
ਨਹੀਂ, ਚਲੋ ਉਹ ਉਹਨਾਂ- ਉਹਨਾਂ ਦਾ ਜੋ ਨਿਸ਼ਾਨਾ ਵਾ, ਜੋ ਮਕਸਦ ਆ, ਉਹ ਉਹਨਾਂ ਦੀ ਪ- ਪਾਰਟੀ ਦੀ ਵਿਚਾਰਧਾਰਾ ਵਾ। ਅਸੀਂ ਆਪਣੀ ਪਾਰਟੀ ਦੇ ਹਿਸਾਬ ਨਾਲ ਅਸੀਂ ਆਪਣਾ ਅਸੀਂ ਅਸੀਂ ਸੰਤੁਸ਼ਟ ਹਾਂ ਕਿ ਠੀਕ ਹੈ ਕਿ ਸਾਡੇ ਵਰਕਰਾਂ ਨੇ ਦਿਨ ਰਾਤ ਮਿਹਨਤ ਕੀਤੀ, ਜੋ ਜਿੱਥੋਂ ਤੱਕ ਪਹੁੰਚੇ ਹਾਂ, ਬਹੁਤ ਚੜ੍ਹਦੀ ਕਲਾ ਵਾਲਾ ਵਾ, ਤੇ ਜਿੱਥੇ ਸਾਡੇ ਕੋਲ ਕਮੀਆਂ ਪੇਸ਼ੀਆਂ ਰਹਿ ਗਈਆਂ, ਇਸ ਨੂੰ ਉੱਤੇ ਵੀ ਵਿਚਾਰ ਕਰਾਂਗੇ।
ਪਰ ਇੱਕ ਹੁਣ ਅੰਮ੍ਰਿਤਪਾਲ ਨੂੰ ਵੀ ਟਾਰਗੇਟ ਕਰ ਰਹੇ, ਵਿਰੋਧੀਆਂ ਦਾ ਕਿਹਾ ਵੀ ਅੰਮ੍ਰਿਤਪਾਲ ਫੈਕਟਰ ਹੁਣ ਚੱਲਣਾ ਨਹੀਂ ਆ, ਇਹ ਚੱਲ ਗਿਆ, ਵੋਟ ਮਿਲ ਗਈ ਜਿਹੜੀ ਮਿਲਣੀ ਸੀ।
ਨਹੀਂ, ਮੇਰਾ ਖਿਆਲ ਹੈ ਕਿ ਬਹੁਤ ਵੱਡਾ ਫੈਕਟਰ ਚੱਲ ਗਿਆ ਅੰਮ੍ਰਿਤਪਾਲ ਦਾ, ਜਿਹੜੇ ਸਾਡੇ ਕੋਲ ਕੋਈ ਸਾਧਨ ਨਾ ਹੋਣ ਦੇ ਬਾਵਜੂਦ ਵੀ ਅਸੀਂ ਦੋ ਪਾਰਟੀਆਂ ਨੂੰ ਪਛਾੜ ਦਿੱਤਾ। ਅਤੇ ਬਾਕੀ ਚਲੋ ਉਹਨਾਂ ਨੇ ਵੀ ਜੋ ਬੜਾ ਸਾਧਨ, ਬੜਾ ਪੈਸਾ, ਜੋ ਲੜਾਈ ਲੜੀ ਹੈ, ਅਤੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਮਤਲਬ ਇਹ ਚੀਜ਼ ਹੈ ਕਿ ਅਸੀਂ ਸਾਡੇ ਜਿਹੜੇ ਵਰਕਰਾਂ ਨੇ ਬਹੁਤ ਮਿਹਨਤ ਕੀਤੀ ਹੈ, ਸਾਨੂੰ ਇਸ ਚੀਜ਼ 'ਤੇ ਮਾਣ ਹੈ।
ਹੂੰ ਹੁਣ ਉਹ ਕਹਿੰਦੇ ਵੀ ਸਤਾਈ ਕਹੀ ਜਾਂਦੀ ਸੈਮੀਫਾਈਨਲ, ਹੁਣ ਸੈਮੀਫਾਈਨਲ ਤਾਂ ਅਸੀਂ ਜਿੱਤ ਗਏ, ਹੁਣ ਕੀ?
ਨਹੀਂ, ਇਹ ਤਾਂ ਚਲੋ ਕੋਈ ਨਹੀਂ, ਅਜੇ ਅਜੇ ਸਤਾਈ ਬਹੁਤ ਲੰਮਾ ਪੈਂਡਾ ਵਾ, ਅਜੇ ਹੋ ਸਕਦਾ ਉਦੋਂ ਪਹਿਲਾਂ ਖਡੂਰ ਸਾਹਿਬ ਵੀ ਆਵੇ, ਅਤੇ ਚਲੋ ਅਸੀਂ ਤਿਆਰੀ ਕਰ ਰਹੇ ਹਾਂ ਪੂਰੀ।
ਹੂੰ ਠੀਕ ਹੈ ਸਰ, ਸ਼ੁਕਰੀਆ। ਸੋ।